ਜਿਵੇਂ ਮੰਨ ਲਓ ਕਿ ਕੋਈ ਕੁੜੀ ਆ ਨਾ, ਉਹਨੂੰ ਆਪਾਂ 2 ਮਿੰਟ ਤੋਂ ਵੱਧ ਨਹੀਂ ਵੇਖ ਸਕਦੇ।
ਅੱਛਾ।
ਹਾਂ, ਨਹੀਂ ਤੇ ਕਹਿੰਦੀ ਕਿ ਉਹ ਵੀ ਕੇਸ ਹੈਗਾ। ਤੇ ਉੱਥੇ ਲਾਗੇ ਮੁੰਡਾ ਇਹਦਾ ਆਂਦਾ, ਮੈਡਮ ਅਸੀਂ ਤੁਹਾਡੇ ਵੱਲ ਨਾ ਵੇਖੀਏ।
ਉੱਥੇ ਲੋ ਵੀ ਚੈੱਕ ਕਰੋ, ਕਹਿੰਦੇ ਸਟੈਚੂ ਨਾਲ ਫੋਟੋ ਖਿਚਾਉਣੀ ਹੈ। ਕਰੋ ਇਹਨਾਂ ਦੀ ਕਲਿੱਕ ਫੋਟੋ। ਠੀਕ ਆ।
ਬੱਲੇ ਬੜੀ ਧੁੰਦ ਹੈ ਗੁਰੂਆ।
ਹਨਾ ਹੁਣੇ ਸੂਰਜ।
ਇਹ ਲੇਟ ਹੋ ਗਏ, ਨਹੀਂ ਤੇ ਹਮ ਕਿੱਥੋਂ ਕੇ ਕਿੱਥੋਂ ਪਹੁੰਚ ਜਾਣਾ। ਇਹਨਾਂ ਦੀ ਵਜ੍ਹਾ ਨਾਲ ਹਮ ਲੇਟ।
ਸਹੀ ਵਾ।
ਰੁਮਾਲ ਹੈਗਾ ਮੈਂ ਇੱਥੇ ਕਿ ਮੈਨੂੰ ਪਤਾ ਲੱਗ ਜਾਣਾ,
ਲੋ ਜੀ, ਐਂਟਰ ਹੋ ਗਏ ਆਪਾਂ ਬਿਆਸ ਡੇਰਾ ਦੇ ਅੰਦਰ।
ਪਤਾ ਲੱਗ ਜਾਣਾ ਪਤਾ।
ਅੱਛਾ, ਆਹ ਕੱਟਤਾ ਆ ਗੁੱਡਾ।
ਹਾਂਜੀ, ਉਹ
ਠੀਕ ਆ।
ਸ਼ੇਪ ਨਹੀਂ ਆਈ ਆਈ ਵੈਸੇ ਕੀ ਕਰ।
ਬਹੁਤ ਵੀ ਤੇ ਅਸਲੀ ਜਿੱਦਾਂ ਬਣਾਉਂਦੇ ਆ। ਮੌਸਮ ਹੋ ਗਿਆ ਵਧੀਆ ਤੇ ਇੱਧਰ ਜਿਹੜਾ ਗੁੱਡਾ ਗੁਰਦੀਪ ਵੀਰ ਹੋਣੀ ਤਿਆਰ ਕਰਦੇ ਪੂਰਾ ਬਣ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਨਵਾਂ ਦਿਨ ਤੇ ਨਵੀਂ ਵੀਡੀਓ 'ਚ। ਤੇ ਅੱਜ ਟਾਈਮ ਹੋ ਗਿਆ ਜੇ 7:09 ਹੋ ਗਏ ਆ ਤੇ ਆਪਾਂ ਨਾ ਚੱਲੇ ਹਾਂ ਬਿਆਸ। ਤੇ ਮੈਂ, ਅੰਬਰ, ਸੰਦੀਪ ਭਾਜੀ, ਸੁਖਦੇਵ ਭਾਜੀ। ਤੇ ਹਜੇ ਹਨੇਰਾ ਹੀ ਆ ਕਾਫੀ ਥੋੜਾ ਜਿਹਾ, ਚੰਗੀ ਤਰ੍ਹਾਂ ਦਿਨ ਨਹੀਂ ਚੜਿਆ। ਤੇ ਚਲੋ ਜਾਂਦੇ ਆ। ਵੈਸੇ ਤੇ ਦਿਨ ਜਿਹਾ ਚੜਨ ਡਿਆ ਪਿਆ ਤੇ ਹੋ ਹੀ ਗਿਆ ਹੈ ਚਾਨਣ। ਲੈ ਅੰਬਰ, ਚਸ਼ਮੇ ਵੀ ਲਾ ਲਏ।
ਬਲੈਕ ਪੂਰਾ ਪੂਰਾ ਪੂਰਾ।
ਅੱਛਾ, ਪੂਰੀ ਬਲੈਕ ਡਰੈਸ ਪਈ ਹੈ। ਠੀਕ ਹੈ, ਮੇਰੀ ਵੀ ਬਲੈਕ ਹੀ ਹੈ।
ਉਧਰ ਦੇਖੋ, ਪਾਪਾ ਦਾ ਚਸ਼ਮਾ ਵੀ ਬਲੈਕ ਦਾ, ਉਹਦਾ ਤਾਂ ਚਸ਼ਮਾ ਬਲੈਕ ਹੀ।
ਪਰ ਮੈਂ ਨਹੀਂ ਲਾਉਂਦਾ।
ਆਹ ਨੂਡਲ ਉੱਥੇ ਓਕੇ ਰਿਪੋਰਟ ਕਰੋ ਜਿੱਥੋਂ ਤੁਹਾਨੂੰ ਮੈਂ ਹੋਣੇ ਨਾ।
ਚਲੋ ਚਲੀਏ। ਚਲੋ ਜੀ, ਬਹਿ ਗਏ ਆ ਗੱਡੀ 'ਚ। ਤੇ ਸੁਖਦੇਵ ਭਾਈ ਫਸਟ ਟਾਈਮ ਜਾਣਦੇ, ਤੁਸੀਂ ਫਸਟ ਟਾਈਮ ਜਾਣਦੇ ਨਾ?
ਜੀ, ਫਸਟ ਟਾਈਮ।
ਅੱਛਾ। ਤੇ ਆਪਾਂ ਨਾ ਰਸਤੇ 'ਚੋਂ ਮੋਨੂ ਭਾਈ ਦੇ ਡਿਪਾਰਟਮੈਂਟ ਤੋਂ ਕੋਈ ਹੈਗੇ ਨੇ, ਉਹਨਾਂ ਨੇ ਵੀ ਜਾਣਾ ਸੀ। ਉਹ ਕਹਿੰਦੇ ਮੈਂ ਵੀ ਜਾ ਕੇ ਆਉਣਾ ਬਿਆਸ ਤੇ ਇੱਕ ਵਾਰੀ ਮੈਂ ਵੇਖਣਾ। ਤੇ ਰਸਤੇ 'ਚੋਂ ਆਪਾਂ ਉਹਨਾਂ ਨੂੰ ਵੀ ਲੈਣਾ ਹੈ।
ਕੋਈ ਗੱਲ ਨਹੀਂ, ਲੈ ਲੈਣੇ ਸਰ।
ਹਾਂ, ਬਾਹਰ ਮੌਸਮ ਐ ਲੱਗਦਾ ਵੀ ਜਿਵੇਂ ਧੁੰਦ ਪਈ ਹੁੰਦੀ ਆ, ਪਰ
ਆਹ ਤੇ ਮੈਨੂੰ ਐਂ ਸ਼ੀਸ਼ਾ ਜਿਹਾ ਦਿਖਣ ਨਹੀਂ ਡਿਆ ਚੰਗੀ।
ਧੁੰਦ ਨਹੀਂ ਹੈ ਹਨਾ। ਵੈਸੇ ਥੋੜੀ ਥੋੜੀ ਹੈਗੀ ਧੁੰਦ, ਐ ਲੱਗਣ ਡਿਆ ਜਿਵੇਂ ਧੁੰਦ ਪਈ ਆ।
ਨਹੀਂ ਨਹੀਂ, ਉਹ ਧੁੰਦ ਪੂਰੀ ਹੈਗੀ ਆ।
ਹੈਗੀ ਆ। ਅੱਛਾ, ਫਿਰ ਠੰਡ ਕਾਫੀ ਆ ਬਾਹਰ ਹਨਾ।
ਹਾਂ,
ਤੇ ਏਦਾਂ ਨਹੀਂ ਪਤਾ ਲੱਗਣ ਡਿਆ।
ਉਹ ਤੇ ਗੱਡੀ 'ਚ ਬੈਠੇ ਆ ਤਾਂ ਨਹੀਂ ਪਤਾ ਲੱਗਣ ਡਿਆ।
ਹਾਂ, ਧੁੱਪ ਤੇ ਚਲੋ ਲੱਗ ਹੀ ਜਾਣੀ ਹੈ। ਕਰੋ ਵੈਦਰ ਬਾਹਰ। ਕਹਿੰਦੇ ਕਿ ਉਹ ਸਟੈਚੂ ਨਾਲ ਨਾ ਫੋਟੋ ਖਿਚਾਉਣੀ ਹੈ। ਆ ਇਹਨਾਂ ਦੀ ਉਹ ਵਾਲੇ ਸਟੈਚੂ ਨਾਲ ਫੋਟੋ ਖਿਚਾਉਣੀ ਹੈ। ਯਾਰ ਆਜੋ, ਰਹਿਣ ਤੋਂ ਲੇਟ ਹੋ ਜਾਣਾ।
ਧਿਆਨ ਨਾਲ। ਲੋ ਵੀ ਚੈੱਕ ਕਰੋ, ਕਹਿੰਦੇ ਸਟੈਚੂ ਨਾਲ ਫੋਟੋ ਖਿਚਾਉਣੀ ਹੈ। ਕਰੋ ਇਹਨਾਂ ਦੀ ਕਲਿੱਕ ਫੋਟੋ। ਠੀਕ ਆ। ਓਏ ਅੱਛਾ, ਪੂਰਾ ਉਵੇਂ ਹੀ ਅੰਬਰ ਨੇ ਪੋਜ ਮਾਰਿਆ। ਅੰਬਰ ਪੂਰਾ ਉਵੇਂ ਪੋਜ ਮਾਰਨ ਦਿਆ।
ਪੂਰਾ ਪਹੁੰਚ।
ਠੀਕ ਆ। ਤੁਸੀਂ ਕਿਉਂ ਨੀ ਪੋਜ ਮਾਰਿਆ ਉਦਾਂ ਹੀ ਪੂਰਾ?
ਉਹ ਮੈਨੂੰ ਨਹੀਂ ਵਧੀਆ ਲੱਗਦਾ ਪੋਜ।
ਚਲੋ ਇੱਥੇ ਆਪਾਂ ਤਾਂ ਖੜੇ ਆ ਵੀ ਇੱਥੋਂ ਆਪਾਂ ਨਾ ਉਹਨਾਂ ਨੂੰ ਲੈਣਾ ਜਿਹੜੇ ਆਪਾਂ ਮੋਨੂ ਵੀਰ ਹੋਣਾ ਦੇ ਆਫਿਸ ਤੋਂ ਹੀ ਕੋਈ, ਤੇ ਇਸ ਕਰਕੇ ਆਪਾਂ ਇੱਥੇ ਖੜੇ ਆ ਰਸਤੇ 'ਚ। ਇੱਥੋਂ ਲਾਰੈਂਸ ਰੋਡ ਤੋਂ ਉਹਨਾਂ ਨੂੰ ਹੋਣਾ ਸੀਗਾ। ਲੈ ਲੈ ਵੀ ਚੈੱਕ ਕਰੋ, ਪਿੱਛੇ ਹਜੇ ਵੀ ਚਾਹੀ ਜਾਂਦੇ ਜੀ। ਚਲੋ ਆ ਜਾਓ ਹੁਣ, ਆ ਜਾਓ ਬੈਠੀਏ। ਉਹਦੇ ਅੰਬਰ ਪੂਰੇ ਪੋਜ ਮਾਰੇ ਉਹਦੇ ਵਾਂਗੂ ਪੂਰੇ ਸੇਮ, ਹਨਾ? ਪਹਿਲਾਂ ਨੀ ਵੇਖਿਆ ਸਟੈਚੂ?
ਵੇਖਿਆ ਹੈ।
ਨਾ ਕਦੀ ਇਹਦੇ ਲਾਗੇ ਨਹੀਂ ਆਇਆ।
ਫੋਟੋ ਤੇ ਅੱਜ ਖਿਚਵਾਈ ਆ। ਉਹ ਖੱਡੇ ਚ ਤੇ ਤਰ੍ਹਾਂ ਬਣੇ ਜਿੱਦਾਂ ਸੱਪ ਦੇ ਬਣੇ ਹੁੰਦੇ।
ਸਹੀ ਹੈ, ਸਹੀ ਹੈ।
ਕੀ ਕਹਿੰਦਾ?
ਕਹਿੰਦਾ ਵੇਖਿਆ ਬੜੀ ਵਾਰੀ ਫੋਟੋ ਅੱਜ ਖਿਚਵਾਈ ਹੈ। ਆ ਖੱਡੇ ਜਿਹੇ ਦੇ ਤਰ੍ਹਾਂ ਬੜੇ ਜਿਹੇ ਸੱਪ ਦੇ ਹੁੰਦੇ। ਚਲੋ ਲਾਰੈਂਸ ਰੋਡ ਵਾਲੇ ਚੌਕ 'ਚ ਖਲੋਤੇ ਆ ਆਪਾਂ ਤੇ ਹਲੇ ਤੱਕ ਤੇ ਆਏ ਨਹੀਂ ਆ। ਇੱਧਰ ਸਾਹਮਣੇ ਕੰਪਨੀ ਬਾਗ ਆ ਤੇ ਆਹ ਵੇਖੋ ਕਿਹੜੇ ਸਟੈਚੂ ਕਿੱਥੇ ਰੱਖੇ ਆ, ਸ਼ਿਵ ਜੀ ਦੇ, ਗਣੇਸ਼ ਜੀ ਦਾ। ਲੇਟ ਨਾ ਹੋ ਜਾਈਏ ਆਪਾਂ, ਮੈਂ ਕਿਹਾ ਲੇਟ ਨਾ ਹੋ ਜਾਈਏ।
ਮੋਨੂ ਭਾਈ ਦਾ ਸਾਰਾ ਫੋਨ ਦੇ ਫਰੈਂਡ ਆਉਂਦੇ ਆ ਤੇ ਉਹਨਾਂ ਨੇ ਲੇਟ ਕਰਾਇਆ ਜੋ।
ਆ ਕਿੰਨੇ ਚਿਰ ਦੀ ਵੇਟ ਕਰਨ ਦੇ, ਹਲੇ ਤੱਕ ਤੇ ਪਹੁੰਚੇ ਨਹੀਂ। ਉਹ ਹੀ ਆ ਗਏ। ਚਲੋ ਜੀ, ਆ ਗਏ ਨੇ ਵੀ।
Good morning sir.
ਹਾਂਜੀ।
बहुत टाइम लगा दिया सर।
ਚਾਹ ਪੀਣ।
ਅੱਛਾ ਅੱਛਾ, ਚਾय ਪੀਂਦੇ ਨੇ ਨਾ, ਇਸ ਕਰਕੇ ਲੇਟ ਹੋ ਗਏ।
ਚਾਹ ਉੱਥੇ ਪੀਣੀ ਸੀ। ਹਾਂ।
उसकी चाय बहुत बढ़िया है।
ਆਹ, ਸਹੀ ਗੱਲ।
अभी टाइम लग गया है ना।
ਉੱਥੇ ਤੇ ਸਵੇਰੇ ਸਵੇਰੇ ਗੁਰਦੀਪ ਕਹਿੰਦਾ ਸੀ।
ਉਹ ਕੱਪ ਪੂਰਾ ਭਰ ਕੇ ਦਿੰਦਾ ਗੁਰੂਆ, ਤੇ ਉਹ ਖਤਮ ਨਹੀਂ ਹੁੰਦਾ ਛੇਤੀ।
ਹਾਂ, ਸਹੀ ਗੱਲ।
ਕਿੱਥੋਂ ਕਿ ਕਿੱਥੋਂ ਪਹੁੰਚ ਜਾਣਾ ਹੈ, ਲੇਟ ਕਰਾ।
ਲੋ ਵੀ ਟਾਈਮ ਹੋ ਗਿਆ ਜੇ 7:34 ਹੋ ਗਏ ਆ ਤੇ ਉਹਨਾਂ ਦੀ ਵੇਟ ਕਰਨ ਦੇ, ਨਹੀਂ ਤੇ ਆਪਾਂ ਵਾਹਵਾ ਦੂਰ ਪਹੁੰਚ ਜਾਣਾ ਹੁਣ ਤੱਕ, ਹਨਾ?
ਇਹ ਲੇਟ ਹੋ ਗਏ, ਨਹੀਂ ਤੇ ਹਮ ਕਿੱਥੋਂ ਕੇ ਕਿੱਥੋਂ ਪਹੁੰਚ ਜਾਣਾ।
ਲੱਗੇਗੀ ਬਾਈ।
ਸਹੀ ਬਾਤ
ਇਹਨਾਂ ਦੀ ਵਜ੍ਹਾ ਨਾਲ ਹਮ ਲੇਟ ਹੋ ਗਏ।
ਕੀ ਆ, ਸਹੀ ਗੱਲ ਆ।
ਚਾਹ ਦੀ ਅੱਗ ਲੱਗੀ ਐਡਾ ਕਿਤੇ ਚਾਹ ਦਾ ਇਹਨਾਂ ਫਰਕ ਹੈ।
ਨਹੀਂ ਨਹੀਂ, ਚਲੋ ਯਾਰ, ਹੁੰਦਾ ਹੈ।
ਉੱਥੇ ਭੱਜਿਆ ਨੀ ਨਾ ਮੇਰੇ ਨਾਲ ਫਿਰ ਵੇ।
ਕੀ
ਭੱਜਣ ਨਹੀਂ, ਉੱਥੇ ਆਪਾਂ ਰਨਿੰਗ ਕਰਾਂਗੇ, ਰਨਿੰਗ।
ਅੰਬਰ ਕੀ ਕਹਿ ਤਿਆ?
ਕਹਿੰਦਾ ਭੱਜਣਾ ਨਹੀਂ ਉੱਥੇ ਆਪਾਂ।
ਤੇ ਗੱਲ
ਭੱਜਣਾ ਏ।
ਭੱਜਣਾ, ਚੱਲ ਠੀਕ, ਭੱਜਣਾ।
ਠੀਕ ਆ।
ਮੈਂ ਤੇ 120 ਦੀ ਸਪੀਡ ਦਾ ਭੱਜਣਾ।
ਓਏ ਮੈਂ ਚਾਹ ਪੀ।
ਮੈਂ ਚਾਚਾ, ਮੈਂ ਤੇ 120 ਦੀ ਸਪੀਡ ਦਾ ਭੱਜਣਾ।
ਆ 120 ਦੀ ਸਪੀਡ ਤੇ ਕਹਿੰਦਾ ਮੈਂ ਭੱਜਣਾ ਹੈ ਅੰਬਰ ਕਹਿੰਦਾ।
ਉਹ ਮੈਂ ਵੇਖਿਆ ਇੰਸਟਾਗ੍ਰਾਮ 'ਚ ਆਹ ਗੁੱਲੀ ਡੰਡਾ ਹੀ ਖੇਡਦੇ ਬਾਹਰ ਦੇ।
ਕੌਣ?
ਬਾਹਰਲੇ ਲੋਕ।
ਕਿੱਥੋਂ ਦੀ ਗੱਲ ਦੱਸਣ ਦੇ ਤੁਸੀਂ? ਤੁਸੀਂ ਕਿੱਥੋਂ ਦੀ ਗੱਲ ਦੱਸਣ ਦੇ?
ਕਿਹੜੀ?
ਆ ਜਿਹੜੀ ਉਹਨੇ ਕਹਿੰਦੇ ਸੀ ਕਿ ਕਿੱਥੇ ਮੈਂ ਵੇਖਣਾ ਵੀ ਉਹ ਕੀਤਾ।
ਅੱਛਾ ਅੱਛਾ, ਉਹ ਅਸੀਂ ਨਾ ਕਚਹਿਰੀ ਗਏ ਹਾਂ ਤੇ ਉੱਥੇ ਨਾ ਕੇਸ ਕਿਸੇ ਦੇ ਸੇ ਕੇਸ ਦੇ ਸਿਲਸਿਲੇ 'ਚ ਗਏ।
ਅੱਛਾ।
ਉੱਥੇ ਸਾਹਮਣੇ ਮੈਡਮ ਸੀ ਤੇ ਉਹ ਗੱਲਾਂ ਕਰਨ ਦੇ ਕਿ ਇੱਦਾਂ ਨਾ ਆਪਾਂ ਜਾਣ ਡਏ ਆ ਤੇ ਉਹ ਮੁੰਡੇ ਸੀ ਤੇ ਐਵੇਂ ਮਸਤੀ ਜਿਹੀ ਕਰੀ ਜਾਣ, ਵੇਖੀ ਜਾਣ, ਵੇਖੀ ਜਾਣ। ਮੈਂ ਉੱਥੇ ਖਿਲਾਰ ਕੇ ਉਹਨਾਂ ਨੂੰ ਮੈਂ ਨਾ ਛੱਡੇ ਪਹਿਲਾਂ ਉਹਨਾਂ ਦੇ ਦੋ ਚਾਂਟੇ,
ਅੱਛਾ, ਉੱਚੀ ਬੋਲੋ ਥੋੜ੍ਹਾ।
ਮਤਲਬ ਕਿ ਉਹ ਖਿਲਾਰ ਕੇ ਨਾ ਉਹਨਾਂ ਨੂੰ, ਉਹ ਕੀ ਪ੍ਰੋਬਲਮ ਹੈਗੀ ਆ ਤੁਹਾਨੂੰ, ਹੈਂ, ਵੇਖੀ ਕਾਹਦੇ ਲਈ ਜਾਂਦੇ?
ਅੱਛਾ।
ਉਹ ਅਸੀਂ ਐਵੇਂ ਅਸੀਂ ਕਦੋਂ ਵੇਖਣ ਦੇ। ਉਹਨੇ ਮੈਂ ਛੱਡੇ ਦੋ ਚਾਂਟੇ ਤੇ ਮੁੜ ਕੇ ਫਿਰ ਕਹਿਣ ਡਿਆ ਵੀ ਮਤਲਬ ਕਿ ਸਮਝਾਉਣ ਡਿਆ ਪਏ ਕਿ ਆਪਾਂ ਜਿਵੇਂ ਮੰਨ ਲਓ ਕਿ ਕੋਈ ਕੁੜੀ ਆ ਨਾ, ਉਹਨੂੰ ਆਪਾਂ 2 ਮਿੰਟ ਤੋਂ ਵੱਧ ਨਹੀਂ ਵੇਖ ਸਕਦੇ।
ਅੱਛਾ। ਅੱਛਾ।
ਉਹ ਨਹੀਂ ਤੇ ਕਹਿੰਦੀ ਕਿ ਉਹ ਵੀ ਕੇਸ ਹੈਗਾ। ਤੇ ਉੱਥੇ ਲਾਗੇ ਮੁੰਡਾ ਇਹਦਾ ਆਂਦਾ, ਮੈਡਮ ਅਸੀਂ ਤੁਹਾਡੇ ਵੱਲ ਨਾ ਵੇਖੀਏ।
ਉੱਥੇ।
ਆਂਦੀ ਨਹੀਂ, ਉਹ ਨਾ ਵੇਖੀਏ ਤੁਹਾਡੇ ਵੱਲ।
ਅੱਛਾ, ਉਹਨੂੰ ਹੀ ਕਹਿਣ ਲੱਗ ਗਿਆ ਵੀ ਤੁਹਾਡੇ ਵੱਲ ਮੈਂ ਨਾ ਵੇਖੀਏ ਦੋ।
ਤੇ ਉਹ ਇਹ ਨਹੀਂ ਨਹੀਂ, ਮੈਂ ਤਾਂ ਉਦਾਂ ਹੀ ਮਤਲਬ ਕਿ ਗੱਲ ਕਰਨ ਦੀ ਆ, ਹੁਣ ਨਿੱਕਾ ਜਿਹਾ ਕਮਰਾ ਆ ਤੇ ਹੁਣ ਇੱਕ ਦੂਜੇ ਨੂੰ ਵੇਖਣਾ ਆਪਾਂ।
ਅੱਛਾ, ਕਹਿੰਦੀ। ਅੱਛਾ ਅੱਛਾ, ਕਹਿੰਦੀ ਕੁੜੀ ਨੂੰ ਤੁਸੀਂ 2 ਮਿੰਟ ਤੋਂ ਬਾਅਦ ਨਹੀਂ ਵੇਖ ਸਕਦੇ ਹੈਂ।
ਉਹ ਮਤਲਬ ਕਿ ਹੈਗੇ ਨਾ ਵਕੀਲ, ਹੁਣ ਤੁਹਾਨੂੰ ਪਤਾ ਵਕੀਲਾਂ ਨੂੰ ਹਰ ਇੱਕ ਨਿੱਕੀ ਨਿੱਕੀ ਗੱਲ ਦਾ ਮਤਲਬ ਕਿ ਪਤਾ ਹੁੰਦਾ ਕਿ ਯਾਰ ਆਹ ਚੀਜ਼ ਤੇ ਕੇਸ ਬਣਦਾ ਆ, ਆਹ ਚੀਜ਼ ਤੇ ਨਹੀਂ ਬਣਦਾ।
ਹਾਂ।
ਉਹ ਮੁੰਡਾ ਫਿਰ ਕਹਿਣ ਡਿਆ ਤੁਹਾਡੇ ਵੱਲ ਨਾ ਵੇਖੀ, ਉਹ ਸੋਹਣੀ ਬੜੀ ਸੀ।
ਸਹੀ ਗੱਲ। ਹੁਣ ਤਾਈਓ ਉਹਨੂੰ ਕਹਿ ਤਾ ਨਾ ਵੀ ਸਾਨੂੰ ਨਾ ਕਿਤੇ ਡੱਕ ਦਿਓ।
ਆਹ,
ਅੱਛਾ। ਚੈੱਕ ਕਰੋ ਸਾਹਮਣੇ ਬਿਲਕੁਲ ਸੂਰਜ।
ਸੂਰਜ ਦੇ ਲਾਗੇ ਜੇ ਕਰੋ, ਬੜੀ ਦੂਰ ਹੈ ਸੂਰਜ ਗੁਰੂਆ।
ਹਾਂ, ਚੈੱਕ ਕਰੋ ਬਿਲਕੁਲ ਸਾਹਮਣੇ ਹੈ ਨਾ ਘਰ। ਇੱਧਰ ਦੇਖੋ, ਥੋੜਾ ਜਿਹਾ ਆਪਾਂ ਅੱਗੇ ਆਏ ਆ ਤੇ ਹੁਣੇ ਸੂਰਜ ਨਿਕਲਿਆ ਤੇ ਧੁੰਦ ਵੇਖੋ ਗਾੜੀ, ਅੱਗੇ ਕੁਛ ਦਿਖਣ ਹੀ ਨਹੀਂ ਦਿਆ ਜਿਵੇਂ
ਬੱਲੇ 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 ਬੱਲੇ, ਬੜੀ ਧੁੰਦ ਹੈ ਗੁਰੂਆ।
ਹਨਾ। ਹੁਣੇ ਸੂਰਜ ਨਿਕਲਿਆ ਸੀ, ਐਂ ਲੱਗਦਾ ਧੁੱਪ ਲੱਗਣ ਲੱਗੀ ਪੂਰੀ।
ਸੂਰਜ ਨੂੰ ਉਹਨਾਂ ਨੇ ਲਵੇਟ ਲਵੂਟ ਲਿਆ ਧੁੰਦ ਨੇ, ਸੂਰਜ ਲੱਭਣ ਡਿਆ ਇਹ।
ਚੈੱਕ ਕਰੋ ਗਾੜੀ। ਹਾਂ ਹਾਂ,
ਇੰਨੀ ਧੁੰਦ ਲੱਭਣ ਡਿਆ ਸੂਰਜ ਇੱਥੇ।
ਸੂਰਜ ਨੂੰ ਢੱਕ ਲਿਆ ਇਹਦੇ ਵਿੱਚ ਪੂਰਾ।
ਸੂਰਜ ਗਰਮੀਆਂ 'ਚ, ਸੂਰਜ ਦੀ ਗਰਮੀਆਂ 'ਚ ਚੱਲਦੀ ਹੈ, ਸਰਦੀਆਂ 'ਚ ਧੁੰਦ ਦੀ ਚੱਲਦੀ।
ਹਾਂ, ਸਹੀ ਗੱਲ ਹੈ। ਸਿਆਲ ਚ ਨਹੀਂ, ਸਹੀ ਗੱਲ, ਕੁਸਕਤ ਦੀ ਧੁੰਦ।
ਉਹ ਅੱਗੇ ਗੱਡੀ ਗੁੱਡੀ ਥੋੜੀ ਦਿਖਣ ਡਈ ਆ।
ਬੜੀ ਧੁੰਦ ਹੈ ਨਾ, ਅੱਗੇ ਨੀ ਤੇ ਪਤਾ ਜਿਹਾ ਲੱਗਣ ਡਿਆ।
ਬੜੀ ਉਹ ਆ ਯਾਰ, ਆ ਬੜੀ ਲੰਮੀਆਂ ਲਾਈਨਾਂ ਲਾ ਸਟਾਰਟ।
ਲੋ ਜੀ, ਫਾਈਨਲੀ ਐਂਟਰ ਹੋ ਗਏ ਆਪਾਂ ਬਿਆਸ ਦੇ ਅੰਦਰ।
ਪਰ ਜਮੋ।
ਜਿੱਧਰ ਬਾਬਾ ਦੀ ਕੱਲ ਗਏ ਸੀ, ਉੱਥੋਂ ਲੰਘਦੀ ਜੋ ਟ੍ਰੇਨ।
ਹਾਂ, ਉੱਪਰੋਂ ਦੀ ਟ੍ਰੇਨ ਜਾਂਦੀ ਆ ਤੇ ਵਿੱਚੋਂ ਦੀ ਗੱਡੀ ਆ।
ਘਬਰਾ ਯਾਰ।
ਪਾਪਾ।
ਬਿਆਸ ਸਟੇਸ਼ਨ ਇੰਡੀਆ 'ਚ ਫਸਟ ਨੰਬਰ ਤੇ ਆਇਆ ਸਫਾਈ 'ਚ, ਪੂਰੇ ਇੰਡੀਆ 'ਚ ਬਹੁਤ ਸਫਾਈ ਇੱਥੇ।
ਬਸ ਵੀ ਰੋਡ।
ਸੁਣ ਲਾ।
ਨਹੀਂ, ਸਤਸੰਗ ਹੋਣ ਤੋਂ ਬਾਅਦ ਪੀ ਲਾਂਗੇ ਚਾਹ।
ਇੱਥੇ ਲੰਗਰ ਨਹੀਂ, ਜੋਕਾਂ ਵੀ ਤੁਹਾਨੂੰ ਲਾਈਨ 'ਚ ਹੀ ਲੈਣੀ ਪੈਣੀ।
ਹੈ?
ਮੈਂ ਨਹੀਂ, ਚਾਹ ਤਾਂ ਪਹਿਲਾਂ ਹੀ ਪੀਣੀ ਆ।
ਕਿਉਂ?
ਚਾਹ ਪੀ ਕੇ ਕੰਮ ਕਰਨਾ ਹੈ।
ਲੈ, ਕੰਮ ਕਿਹੜਾ ਕਰਨਾ, ਸਤਸੰਗ ਹੋਣਾ।
ਸਤਸੰਗ।
ਤੇ ਉਹ ਗਏ ਚੀਜ਼ੀ ਲੈਣ ਅੰਬਰ ਹੋਣੀ, ਇਸ ਕਰਕੇ ਰਸਤੇ 'ਚ ਖੜੇ ਆਪਾਂ। ਅੰਬਰ ਕਹਿੰਦਾ ਮੈਨੂੰ ਨਾਲ ਲੈ ਕੇ ਦੋ ਲੇਸ।
ਪਹਿਲੋਂ ਸੰਦੀਪ ਪਤਾ ਕੀ, ਆਹ ਦੁਕਾਨਾਂ ਨਾ ਇੱਧਰ ਹੁੰਦੀਆਂ, ਇਹ ਦੁਕਾਨਾਂ ਕਈ ਜਿਹੜੀਆਂ ਵਿੱਚ ਵਿੱਚ ਨੀ ਇੱਧਰ ਦੀ।
ਹਾਂਜੀ। ਮੈਂ ਰੁਮਾਲ ਹੈਗਾ, ਮੈਂ ਟੇਕੇ ਪਰ ਮੈਨੂੰ ਪਤਾ ਲੱਗ ਜਾਣਾ,
ਲੋ ਜੀ, ਐਂਟਰ ਹੋ ਗਏ ਆਪਾਂ ਬਿਆਸ ਡੇਰਾ ਦੇ ਅੰਦਰ।
ਪਤਾ ਲੱਗ ਜਾਣਾ, ਪਤਾ ਐਵੇਂ ਲੱਗ ਜਾਣਾ।
ਕਹਿੰਦੇ ਕਹਿਣ ਮਲਦੇ।
ਬੱਸ ਵੀ ਵੇਖ ਲਓ ਭਰ ਕੇ ਜਾਣ ਦੀ। ਇਹ ਵੀ ਇੱਥੇ ਜਾਣੀ।
ਇੱਕ ਤਾਂ ਪੂਰੀ ਐ ਸਫਾਈ ਇੱਥੇ।
ਜਿਹੜੇ ਇੱਧਰ ਜਾਣ ਡੇ ਸਭ ਉੱਥੇ ਹੀ ਜਾਣੇ।
ਇਹ ਵਾ ਵੀ
ਸਾਨੂੰ ਨਾ ਦੱਸ ਦਿਓ ਭਾਜੀ, ਅਸੀਂ ਨਾ ਕੋਈ ਨਹੀਂ, ਆਪਾਂ ਫਿਰ ਵੀ ਗਾਂਹ ਜਾਣਾ ਵਾ।
ਫਿਰ ਤਾਂ ਕੰਟੀਨ 'ਚ ਪੀਣਾ ਪੈਣਾ ਹੈ।
ਬੜੀ ਪਿੱਛੇ ਹੋਣਾ।
ਹਾਂ, ਇੱਥੇ ਲਾ ਦੇ ਲੱਗੀ ਗੱਡੀ।
ਅੱਛਾ, ਵਾਹਵਾ ਦੂਰ।
124।
ਅੱਛਾ, ਮਤਲਬ ਕਿ ਹੋਰ ਇਹਨੂੰ ਦੱਸਣਾ ਫਿਰ ਮੋਨੂ ਭਾਈ ਨੇ।
ਹਾਂ।
ਵੱਡੀਆਂ ਗੱਡੀਆਂ ਅੱਗੇ ਜਾਣੀਆਂ।
ਚਲੋ ਜੀ, ਇੱਥੇ ਲਾਈਏ। ਇਹ ਤੋਂ ਅੱਗੇ ਆਪਾਂ ਫੋਨ ਨਹੀਂ ਲੈ ਕੇ ਜਾ ਸਕਦੇ ਤੇ ਫੋਨ ਜਮ੍ਹਾਂ ਕਰਾਉਣੇ ਪੈਣੇ, ਇਸ ਕਰਕੇ ਆਪਾਂ ਨੂੰ ਨਾ ਗੱਡੀ 'ਚ ਰੱਖਣਾ ਪੈਣਾ ਫੋਨ ਤੇ ਇਸ ਤੋਂ
ਪਾਪਾ, ਹੁਣ ਕੰਟੀਨ 'ਚ ਪੀਣੀ ਪੈਣੀ ਆ। ਹੈਂ?
ਫੋਨ
ਆ ਕੰਟੀਨ।
ਅੱਗੇ ਨਹੀਂ ਆਪਾਂ ਵੀਡੀਓ ਬਣਾ ਸਕਦੇ, ਠੀਕ ਹੈ।
ਕਰ ਲੋ, ਫਲਾਈਟ ਮੋਡ ਕਰ ਲੋ।
ਪਾਪਾ, ਕੰਟੀਨ 'ਚ ਪੀਣਾ ਪੈਣਾ ਹੁਣ।
ਤੇ ਇੱਥੇ ਆਪਾਂ ਉਤਰ ਕੇ ਹੁਣ ਇੱਥੋਂ ਪੈਦਲ ਜਾਂ
ਪਾਪਾ,
ਤੁਹਾਡੀ ਮਰਜ਼ੀ।
ਲੱਗੀਆਂ ਹੁੰਦੀਆਂ ਗੱਡੀਆਂ, ਜਿੱਥੇ satsang ਹੋਣਾ ਉੱਥੋਂ ਤੱਕ ਪਹੁੰਚਾਉਣ ਵਾਸਤੇ।
ਆ ਕੰਟੀਨ 'ਚ ਪੀਣਾ ਪੈਣਾ ਹੁਣ।
ਕਿਹੜੀ ਕੰਟੀਨ? ਆਹੋ, ਕੋਈ ਨਹੀਂ, ਪੀ ਲਈ ਬਾਹਰ ਅਜੇ, ਕੋਈ ਨਹੀਂ
ਇੱਦਾਂ ਲਾਈਨਿੰਗ 'ਚ ਸਾਰੀਆਂ ਗੱਡੀਆਂ ਇੱਦਾਂ ਲੱਗ ਜਾਂਦੀਆਂ,
ਸੰਗੇ ਪਸੰਦ ਲਿਆ।
ਖੋਲਿਓ।
ਚੈੱਕ ਕਰੋ। ਚਲੋ ਵੀ ਹੁਣ ਉਤਰੀਏ ਤੇ ਹੁਣ ਤੁਹਾਨੂੰ ਆ ਕੇ ਇੱਥੋਂ ਆਪਾਂ ਵੀਡੀਓ ਸ਼ੁਰੂ ਕਰਾਂਗੇ, ਕੰਟੀਨਿਊ
ਹਾਂ।
ਪਾਕਿਸਤਾਨੀ ਚੀਜ਼ਾਂ ਕੰਟੀਨ 'ਚ ਖਤਮ ਕਰ ਦੇਣੀ।
ਕਰਾਂਗੇ। ਸਤਸੰਗ ਸੁਣ ਕੇ ਆਉਂਦੇ ਆ।
A few hours later.
ਲੋ ਜੀ, ਆ ਗਏ ਆ ਸਤਸੰਗ ਸੁਣ ਕੇ ਹੁਣ, ਤੇ ਹੁਣ ਚੱਲੀਏ ਘਰ ਨੂੰ ਵਾਪਸੀ।
ਲੋ ਬੈਠੋ ਸੰਦੀਪ ਭਾਜੀ।
ਤੇ ਬਹੁਤ ਵਧੀਆ ਲੱਗਾ ਸਤਸੰਗ ਸੁਣ ਕੇ। ਬਬਲੂ ਭਾਜੀ, ਤੁਸੀਂ ਪਹਿਲੀ ਵਾਰੀ ਸਤਸੰਗ ਸੁਣ ਕੇ ਆਏ ਤੇ ਕਿੱਦਾਂ ਦਾ ਵਧੀਆ ਲੱਗਾ?
ਮੈਨੂੰ ਬਹੁਤ ਵਧੀਆ ਲੱਗਾ। ਮੰਨ ਗਿਆ ਮੈਂ, ਪਾਰਕਿੰਗ ਬੜੀ ਵੱਡੀ ਆ ਤੇ ਬਾਬਾ ਜੀ ਦਾ ਜਿੱਥੇ satsang ਕਰਦੇ ਆ ਹਾਲ ਵੀ ਬਹੁਤ ਵੱਡਾ ਹੈਗਾ। ਬਹੁਤ ਵਧੀਆ ਲੱਗਾ, ਵਿਚਾਰ ਬਹੁਤ ਵਧੀਆ ਲੱਗੇ।
ਹਾਂ, ਤੇ ਕਿੱਦਾਂ ਦੇ ਲੱਗੇ ਉਹਨਾਂ ਦੇ ਵਿਚਾਰ? ਹਾਂ, ਏਦਾਂ ਹੀ ਸਾਰੇ ਕਹਿੰਦੇ ਆ ਕਿ ਬੜਾ ਵਧੀਆ ਲੱਗਾ ਸਾਨੂੰ, ਜਿਹੜਾ ਵੀ ਪਹਿਲੇ ਟਾਈਮ ਵੀ ਆਉਂਦਾ।
जी।
ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਅੱਜ ਫਸਟ ਟਾਈਮ ਆ ਗਏ ਬਿਆਸ?
मेरे को तो पंजाबी समझ में नहीं आता, क्या बोल रहे हैं।
नहीं, Beas आपको पहले फर्स्ट टाइम आकर कैसा लगा?
ਆਪਕੋ
बहुत बढ़िया लगा मेरे को Beas.
अच्छा, खाना पीना कैसा? के विचार?
बहुत ही बढ़िया।
खाना पीना।
बाबा जी के विचार कैसे थे?
काफी रैशनल थे, बढ़िया थे।
ਰੈਸਲਿੰਗ ਥੋੜੀ ਕੀਤੀ ਇਹਨਾਂ ਨੇ।
रैशनल, रैशनल, तार्किक।
ਹਾਂ, ਬਸ ਨਿਕਲ ਨਿਕਲ ਗਏ ਇੱਥੋਂ ਹੁਣ
ਓਕੇ ਓਕੇ ਸਰ।
ਕਿਉਂਕਿ ਉਹ ਨਾ ਸਾਡੇ ਨਾਲ ਫਸਟ ਟਾਈਮ ਬੈਠੇ ਆ ਤੇ ਸ਼ਾਇਦ ਇਸ ਲਈ ਥੋੜਾ ਖੁੱਲ ਕੇ ਨਹੀਂ ਦੱਸਣ ਦੇ।
ਗੱਡੀ 'ਚ। 1:30 ਵਜੇ ਤੱਕ ਪਹੁੰਚਾਂਗੇ, ਉੱਥੋਂ ਫੋਨ ਕਰਾਂਗੇ। ਹਾਂ, ਠੀਕ ਹੈ।
ਬਹੁਤ ਵਧੀਆ ਲੱਗਾ।
2 ਦਿਨ ਸਾਡੇ ਨਾਲ ਰਹਿਣਗੇ ਨਾ, 2 ਦਿਨ ਸਾਡੇ ਨਾਲ ਰਹਿਣਗੇ, ਫਿਰ ਉਹਨਾਂ ਨੂੰ ਸਮਝ ਆਊਗੀ, ਫਿਰ ਖੋਲ ਕੇ ਬਤਾਏਂਗੇ।
ਹੈਲੋ। ਹਾਂ, ਬਸ ਨਿਕਲ ਤੁਹਾਨੂੰ ਕਰਦਾ ਫਿਰ ਫੋਨ।
ਸਹੀ ਗੱਲ ਆ। ਚਲੋ ਠੀਕ ਹੈ ਜੀ, ਚੱਲੀਏ ਹੁਣ ਘਰ।
ਆ ਜਾ।
ਉਹਨਾਂ ਨੂੰ ਕਹਿਣਾ ਨਾ ਮੈਂ।
ਡੈਡੀ ਹੁਣੀ ਨਾ ਪਹਿਲਾਂ ਦੇ ਆ ਗਏ ਸੀ ਬਿਆਸ ਤੇ ਡੈਡੀ ਹੁਣ ਸਾਡੇ ਨਾਲ ਬਹਿ ਗਏ ਨੇ ਗੱਡੀ 'ਚ। ਤੇ ਮੰਮੀ ਤੇ ਡੈਡੀ ਪਹਿਲਾਂ ਆ ਗਏ, ਟ੍ਰੇਨ ਤੇ ਆਏ ਸੀ ਤੇ ਮੰਮੀ ਹੁਣ ਫੇਰ ਟ੍ਰੇਨ ਤੇ ਵਾਪਸ ਚਲ ਗਏ ਤੇ ਡੈਡੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਚੱਲ ਜਾਂਦਾ।
ਸੱਚ ਜਾਣ
ਅੰਬਰ, ਤੂੰ ਕਿਉਂ ਜਿੱਦ ਕਰਨ ਡਿਆ ਪਿੱਛੇ ਬਹਿਣ ਦੀ?
तो पिछले साल ही बंद हो गई ना।
ਆਪਾਂ ਇੱਕ ਜਣਾ ਅੱਗੇ
कहाँ?
ਮਤਲਬ ਨਹੀਂ ਚੱਲੂਗੀ।
ਥੋੜਾ ਜ਼ਿਆਦਾ ਕੰਜਸਟਡ ਹੋ ਜਾਣਾ, ਬੈਠਾ ਰਹਿ ਉੱਪਰ। ਨਹੀਂ,
ਯਾਰ, ਕੋਈ ਸਮਝਿਆ ਕਰ ਕੋਈ।
ਪਿੱਛੇ ਵਾਲਾ, ਪਿੱਛੇ ਵਾਲਾ, ਪਿੱਛੇ ਵਾਲਾ, ਪਿੱਛੇ ਵਾਲਾ।
ਵੇਖ ਲਓ ਕਿੰਨੀ ਜਿੱਦ ਕਰਦਾ ਜੇ।
पिछले साल लगाए थे, मेरे पैसे बचे।
ਉਹ ਇੱਧਰ ਤੇ ਪੈਸੇ ਬੜੇ, 1.5 ਲੱਖ ਰੁਪਇਆ ਫਸਿਆ ਮੇਰਾ, ਉਹ ਤੇ ਕਢਵਾਓ, ਕਰੋ ਮੇਲ ਮੂਲ ਪਾਓ ਉਹਨੂੰ
ਇੱਕ ਜਾਣਾ ਹੋਰ ਬਣਾ ਲੈਣਾ।
ਮੈंने
ਨਕਟੇ ਵਾਲੇ ਦਾ।
वो तो पाकिस्तानी कंपनी थी ना,
ਤੇ ਚੱਲ ਜੀ, ਮੈਂ ਤੈਨੂੰ ਮਨਾ ਕੀਤਾ? ਮੈਂ ਤੇ ਨਹੀਂ ਜਾਣਾ।
क्योंकि पहले पाकिस्तानी साइड में।
ਲਓ ਜੀ, ਹੁਣ ਪਹੁੰਚੇ ਆ ਘਰ ਤੇ ਘਰੇ ਆ ਕੇ ਵੇਖਿਆ ਤੇ ਗੁਰਦੀਪ ਵੀਰ ਹੋਣੀ, ਰਾਜੇ ਹੋਣੀ ਗੁੱਡਾ ਬਣਾਉਂਦੇ ਆ। ਕਹਿੰਦੇ ਸੀ ਘਰੇ ਹੀ ਗੁੱਡਾ ਬਣਾਉਣਾ ਹੈ। ਕਿੱਥੇ ਬਣਾਉਂਦੇ ਜੇ?
ਆਵਾਜ਼ ਕੱਟਿਆ ਹੁਣੇ ਤੁਹਾਡੇ ਆਉਣ ਤੋਂ ਪਹਿਲਾਂ।
ਵਿਖਾਓ ਹਾਂ ਕਿੱਥੇ ਕੱਟਿਆ ਵਾਂਸ।
ਤੁਹਾਨੂੰ
ਕਹਿੰਦੇ ਵਾਂਸ ਵੂਸ ਕੱਟ ਕੇ। ਲੋ ਜੀ, ਇੱਧਰ ਚੈੱਕ ਕਰੋ, ਵਾਂਸ ਵੂਸ ਕੱਟ ਕੇ ਰੱਖਣ ਦੇ ਆ। ਬਣਾ ਲਏ ਤੀਰ?
ਆਓ ਜੀ, ਇੱਕ ਤੀਰ ਬਣਾਇਆ ਸੀ। ਨਹੀਂ,
ਅੱਛਾ, ਠੀਕ ਆ। ਤੇ ਕਦੋਂ ਤੱਕ ਪੂਰਾ ਤਿਆਰ ਹੋ ਜਾਣਾ?
ਬੜੀ 4 ਕੁ ਵਜੇ ਤੱਕ ਕਰੂਗਾ।
ਹਾਂ, ਕਿੱਡਾ ਵੱਡਾ ਬਣਾਉਣਾ ਗੁੱਡਾ?
ਅੱਜ ਤੱਕ ਇਹਨਾਂ ਨੇ ਐਡਾ ਹੈ ਪੂਰਾ।
ਇਹ ਤੇ ਬੜਾ ਵੱਡਾ ਬਣ ਜਾਣਾ ਆ।
ਇਧਰ ਪੇਪਰ ਵੀ ਪੱਟੀ ਕਟਿੰਗ ਕੀਤਾ ਸੀ ਕੱਲ ਆਪਾਂ, ਉਦੋਂ ਭਾਵੇਂ ਰੋਟੀ ਹੈਗੇ ਨਹੀਂ ਘਰੇ।
ਅੱਛਾ, ਪੇਪਰ ਕਟਿੰਗ ਕਰ ਲਿਆ?
ਕੱਲ ਕਰ ਲਿਆ ਸੀ।
ਚਲੋ ਠੀਕ ਹੈ, ਜਦੋਂ ਬਣਦਾ ਤੇ ਫਿਰ ਆਪਾਂ ਵੇਖਦੇ, ਠੀਕ ਹੈ।
ਹੂੰ।
ਅੱਛਾ, ਆਹ ਕੱਟਤਾ ਆ ਗੁੱਡਾ।
ਹਜੇ ਹੋਰ ਕੱਟਣਾ।
ਠੀਕ ਆ।
ਸ਼ੇਪ ਨਹੀਂ ਆਈ ਆਈ ਵੈਸੇ ਕੀ ਕਰ।
ਬਹੁਤ ਵੀ ਤੇ ਅਸਲੀ ਜਿੱਦਾਂ ਬਣਾਉਂਦੇ ਆ। ਇਹ ਕਹਿੰਦੇ ਫਸਟ ਟਾਈਮ ਇਹ ਕਰਕੇ ਵੇਖਣਾ ਕਿ ਬਣਦਾ ਭਲਾ ਸਾਡੇ ਕੋ।
ਫਿਰ ਆਪਾਂ ਲੋਹੜੀ ਤੇ ਲਾਗੇ ਇੱਕ ਹੋਰ ਬਣਾਉਣਾ।
ਹੈ, ਫਿਰ ਦੁਬਾਰੇ ਫੇਰ ਬਣਾਉਂਗੇ।
ਫਿਰ ਭੂਤਲ ਬਣਾਉਣਾ ਆਪਾਂ।
ਬੱਲੇ।
ਇਹ ਆਪਾਂ ਅੱਖ ਵੀ ਬਣਾਉਣੀ।
ਇਹ ਕਿਹੜਾ ਸਾਈਜ਼ ਹੈ?
ਇਹ 6 ਦਾ ਵਾ। ਨਹੀਂ, ਪੰਜ ਤਵਾ ਜੀ।
6 ਤਵਾ ਹੈ? ਪੰਜ ਤਵਾ ਤੇ ਹੁੰਦਾ ਨਹੀਂ, 6 ਤਵਾ ਹੀ ਹੁੰਦਾ। ਇਹ ਸ਼ਾਹ ਜੀ, ਕਿਹੜੇ ਤੱਕ ਕਿੰਨਾ ਤਵਾ ਗੁੱਡਾ ਬਣਾਉਂਦੇ ਜੇ?
ਪੰਜ ਤਵਾ।
ਪੰਜ ਤਵਾ ਨਹੀਂ ਹੁੰਦਾ ਮੇਰੇ ਹਿਸਾਬ ਨਾਲ, 6।
ਓਏ, ਅਸੀਂ ਪੰਜ ਤਵਾ ਬਣਾਉਣੇ ਨਹੀਂ ਅਸੀਂ ਪੰਜ ਤਵਾ ਬਣਾਉਣੇ।
ਅੱਛਾ, ਨਹੀਂ ਹੁੰਦਾ, ਤੁਸੀਂ ਪੰਜ ਤਵਾ ਬਣਾਉਂਦੇ। ਅੱਛਾ, ਠੀਕ ਹੈ, ਚੰਗੀਆਂ ਮਿਹਨਤਾਂ ਚੱਲਦੀਆਂ। ਫਸਟ ਟਾਈਮ ਗੁੱਡਾ ਤਿਆਰ ਕਰਨ ਦੇ, ਵੇਖੋ ਕਰ ਪਾਉਂਦੇ ਕਿ ਨਹੀਂ। ਜੇ ਤੇ ਇਹ ਬਣ ਗਿਆ ਵਧੀਆ ਤਰੀਕੇ ਨਾਲ ਤੇ ਫਿਰ ਕਹਿੰਦੇ ਆ ਕਿ ਅਸੀਂ ਹੋਰ ਕ੍ਰੀਏਟੀਵਿਟੀ ਕਰਾਂਗੇ, ਡਿਜ਼ਾਈਨ ਵਧੀਆ ਵਧੀਆ ਗੁੱਡੇ ਬਣਾਵਾਂਗੇ ਆਪਣੇ ਉਡਾਉਣ ਵਾਸਤੇ, ਬਸ ਸਿਰਫ ਆਪਣੇ ਲਈ।
ਮੌਸਮ ਹੋ ਗਿਆ ਵਧੀਆ ਤੇ ਇੱਧਰ ਜਿਹੜਾ ਗੁੱਡਾ ਗੁਰਦੀਪ ਵੀਰ ਹੋਣੀ ਤਿਆਰ ਕਰਨ ਡੇ ਪੂਰਾ ਬਣ ਗਿਆ ਜੇ। ਤੇ ਹੁਣ ਨਾ ਇਹਦੀ ਕਰਨ ਲੱਗੇ ਆ ਟੈਸਟਿੰਗ ਉਡਾ ਕੇ। ਅਸੀਂ ਫਸਟ ਟਾਈਮ ਕਹਿੰਦੇ ਬਣਾਇਆ ਕਦੀ ਗੁੱਡਾ, ਤੇ ਬਣ ਤੇ ਮੈਨੂੰ ਲੱਗਦਾ ਪਰਫੈਕਟ ਹੀ ਗਿਆ, ਪੂਰਾ ਓਕੇ ਰਿਪੋਰਟ ਆ। ਤੇ ਹੁਣ ਜਦੋਂ ਉਡਾ ਕੇ ਵੇਖਨੇ ਆ। ਤੇ ਗੁੱਡਾ ਗਿਆ ਜੇ ਉੱਡ, ਪੂਰਾ ਪਰਫੈਕਟ ਲੱਗਣ ਦਿਆ, ਬੜਾ ਵਧੀਆ ਉੱਡ ਗਿਆ ਨਾ। ਸਹੀ ਗੱਲ, ਬਹੁਤ ਵਧੀਆ ਹੋ ਗਿਆ ਕੰਮ। ਉਹ ਜੀ ਗੁੱਡਾ ਪੂਰਾ ਪਰਫੈਕਟ ਬਣ ਗਿਆ ਜੀ ਤੇ ਬਹੁਤ ਓਕੇ ਉੱਡਣ ਵੀ ਦਿਆ ਆ, ਨਾ ਕਿਸੇ ਬੰਦੇ ਨੂੰ ਕੰਨੀ ਖਾਂਦਾ ਨਾ ਕੁਛ, ਪੂਰਾ ਵਧੀਆ ਉੱਡਣ ਡਿਆ ਜੇ। ਪੂਰਾ ਫਸਟ ਟਾਈਮ ਬੜਾ ਵਧੀਆ ਐਕਸਪੀਰੀਅੰਸ ਰਿਹਾ ਹੈ, ਪੂਰਾ ਵਧੀਆ ਬਣਿਆ ਹੈ। ਜਿਵੇਂ ਇਹ ਲੱਗਣ ਹੀ ਨਹੀਂ ਦਿਆ ਕਿ ਆਪ ਤਿਆਰ ਕੀਤਾ ਹੁੰਦਾ। ਬਹੁਤ ਘੈਂਟ ਉੱਡਣ ਡਿਆ ਨਾ, ਲੱਗਣ ਨਹੀਂ ਦਿਆ ਬਿਲਕੁਲ ਵੀ। ਪੂਰਾ ਸਿੱਧਾ ਖਲੋਤਾ,
ਬਿਲਕੁਲ ਓਕੇ ਰਿਪੋਰਟ ਸੀ।
ਪੂਰਾ ਵਧੀਆ ਹਨਾ। ਲੋ ਜੀ ਲਾਤਾ ਜੋ ਆਪਾਂ ਥੱਲੇ ਤੇ ਰਾਏ ਫੜ। ਉਹ ਵੇਖ ਲਓ ਵੀ ਸਾਈਜ਼ ਤੁਹਾਨੂੰ ਇੱਥੋਂ ਪਤਾ ਲੱਗ ਗਿਆ ਕਿੰਨਾ ਤਗੜਾ ਸਾਈਜ਼ ਹੈ ਗੁੱਡੇ ਦਾ।
ਰੱਖੋ ਮੇਰੇ ਨਾਲ।
ਹਾਂ, ਰਾਜੇ ਤੋਂ ਵੀ ਕਿੰਨਾ ਵੱਡਾ ਹੈ। ਲਓ ਜੀ ਹੁਣ ਇੱਥੇ ਕਰਦੇ ਆਪਾਂ ਵਲੌਗ ਦੀ ਸਮਾਪਤੀ ਤੇ ਸਾਰੇ ਜਾਣੇ ਦੱਸਿਓ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ ਤੇ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ ਅਗਲੇ ਵਲੌਗ ਦੇ ਨਾਲ। ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ ਜੀ।